ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਸਵਾਗਤ ਹੈ ਵੀਰ ਜੀ Chardikala Diary Farm ਦੇ ਤੁਹਾਡਾ। ਵੀਰ ਜੀ, ਅੱਜ ਦੀ ਵੀਡੀਓ 'ਚ ਵੀਰ ਜੀ ਤੁਹਾਨੂੰ ਵਿਖਾਉਣੀਆਂ ਆਪਾਂ ਇੱਕ ਵੈੜ ਤੇ ਦੋ ਝੋਟੀਆਂ। ਹਾਂਜੀ ਵੀਰ ਜੀ, ਆਪਾਂ ਆਏ ਆ ਵੀਰ ਮਿਹਰ ਦੇ ਕੋਲ ਅੱਜ ਪਿੰਡ ਚੱਕ ਮਿਸ਼ਰੀ ਖਾਂ। ਤੇ ਬਾਕੀ ਵੀਰ ਜੀ, ਸਾਰਿਆਂ ਵੀਰਾਂ ਭਰਾਵਾਂ ਅੱਗੇ ਬੇਨਤੀ ਆ ਵੀ ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ। ਤੇ ਆਪਾਂ ਲੈਂਦੇ ਆ ਇਹਨਾਂ ਤਿੰਨਾਂ ਪਸ਼ੂਆਂ ਬਾਰੇ ਵੀਰ ਕੋਲ ਜਾਣਕਾਰੀ। ਹਾਂਜੀ ਵੀਰ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੇ?
vadiya ਵੀਰ ਜੀ, ਤੁਸੀਂ ਸੁਣਾਓ ਆਪਣਾ।
ਬਸ ਠੀਕ ਠਾਕ ਜੇ। ਤੇ ਵੀਰ ਦੇ ਘਰੋਂ ਆਪਾਂ ਪਹਿਲੀ ਵੀਡੀਓ ਬਣਾਉਣ ਲੱਗੇ ਆ। ਤੇ ਦੱਸਿਓ ਵੀਰ ਜੀ ਆਪਣਾ ਨਾਂ ਤੇ ਐਡਰੈਸ।
ਆਪਣਾ ਨਾਮ ਹੈਗਾ ਜੀ ਮੇਹਰ ਸਿੰਘ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜਿਲਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਦੱਸ ਦਿਓ ਜੀ।
8872866577।
ਅੱਛਾ, ਠੀਕ ਹੈ ਜੀ। ਤੇ ਵੀਰ ਜੀ, ਹਾਂਜੀ, ਤਿੰਨ ਪਸ਼ੂ ਜੇ?
ਹਾਂਜੀ, ਤਿੰਨ ਪਸ਼ੂ, ਦੋ ਮੱਝਾਂ ਤੇ ਇੱਕ ਗਾਂ ਵੈੜ ਜੀ।
ਅੱਛਾ ਅੱਛਾ, ਦੋ ਸੂਈਆਂ ਤੇ ਇੱਕ ਗੱਭਣ।
ਹਾਂਜੀ, ਇੱਕ ਗੱਭਣ ਜੀ।
ਹਾਂ, ਪਹਿਲਾਂ ਵੈੜ ਬਾਰੇ ਦੱਸ ਦਈਏ।
ਹਾਂਜੀ, ਵੈੜ ਮੂੰਹੋਂ ਦੋਂਦੀ ਜੇ।
ਅੱਛਾ, ਵੈੜ ਵੀਰ ਕਹਿੰਦਾ ਮੂੰਹੋਂ ਦੋਂਦੀ ਆ, ਸੂਈ ਸਵਾਈ ਵੈੜ ਜੇ।
ਹਾਂਜੀ।
ਤੇ ਅੱਛਾ, ਚੰਗੇ ਕੱਦ ਕਾਠ ਦੀ ਆ।
ਹਾਂਜੀ, ਹਫਤੇ ਦੀ ਸੂਈ ਜੀ।
ਤੇ ਦੁੱਧ ਕਿੰਨਾ ਜੇ ਥੱਲੇ ਦੇ?
ਵੀਰ ਜੀ, ਜੇ ਬੋਲਾ ਹੋਊਗਾ 14-15 ਕਿਲੋ।
ਅੱਛਾ, 14-15 ਕਿਲੋ ਬੋਲਾ ਹੋਊਗਾ।
ਹਾਂਜੀ।
ਤੇ ਜਵਾਕ ਆ ਜੇ?
ਹਾਂਜੀ, ਆ ਬੱਚਾ
ਆ ਬਿਲਕੁਲ ਤਾਜ਼ੀ ਸੂਈ ਆ, ਆ ਵੱਛਾ ਜੇ। ਤੇ ਖੋਲਿਓ ਭਲਾ, ਖੋਲ ਕੇ ਵਿਖਾਈਏ।
ਚੁਗਣ ਹੋਰ।
ਬਾਕੀ ਚੰਗੇ ਕੱਦ ਕਾਠ ਦੀ ਹੈ, ਠੰਡੀ ਸੀਲ ਜੇ ਬਿਲਕੁਲ।
ਬਿਲਕੁਲ ਠੰਡੀ ਧੀਰ, ਵੰਗਾ ਲੈਂਦੀ ਜੇ ਪਰ।
ਅੱਛਾ ਅੱਛਾ, ਵੰਗਾ ਪਾ ਕੇ ਚਾਹੁੰਦਾ। ਬਾਕੀ ਥਣ ਥੁਣ ਵੀ ਕਰਮ ਵਾਲੀ ਨੂੰ ਬਹੁਤ vadiya ਲੱਗਾ। ਦੇਖੋ ਹਾਈਟ ਤੇ ਥੱਲੇ ਵੇਖੋ ਥਣਾਂ ਦਾ ਸਾਈਜ਼ ਤੇ ਗੈਪ।
ਹੁਣ ਪੂਰਾ ਕੱਢਦੀ ਰਹੋ।
14 ਕਿਲੋ ਵੀਰ ਕਹਿੰਦਾ ਵੀ ਬੋਲਾ ਹੀ ਤਿਆਰ ਆ, ਮੂੰਹ ਦੋਂਦੀ ਆ ਜੇ। ਪੂਰਾ ਚਵਾਨੀ ਡੱਕੀ ਵੀਰ ਮਾੜੀ ਖਲਾਈ ਚਲੋ, ਜਾਂਦੇ ਜਾਂਦੇ ਬੱਚੇ ਕਰਕੇ ਨਾ ਪਰ ਜਾਂਦੀ ਆ। ਬਾਕੀ ਚੰਗੇ ਹਾਈਟ ਦੀ ਆ, ਹੈ ਮੂੰਹ ਦੋਂਦੀ ਆ ਜੇ, ਦੰਦਾਂ 'ਚ ਆ ਵੱਛੀ। ਥਣਾਂ ਦਾ ਸਾਈਜ਼ ਤੇ ਗੈਪ ਤੁਹਾਨੂੰ ਲਾਗੋਂ ਵਿਖਾ ਦਿੰਦੇ ਆ। ਵੇਖੋ, ਬਹੁਤ vadiya ਥਣ ਲੱਗੇ ਆ। ਡਰਦੀ ਹੈ, ਮੂੰਹ ਦੋਂਦੀ ਜੇ। ਤੇ ਕੀ ਮੁੱਲ ਜੇ ਵੀਰ ਦਾ ਇਹਦਾ, ਵੱਛੀ ਦਾ?
ਵੀਰ ਜੀ, ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀਏ, 70 ਕਰੀਏ, 65 ਕਰੀਏ, 60,000 ਦੀ ਵੱਛੀ ਦੇ ਦਾਂਗੇ।
ਹਾਂਜੀ, ਕਰ ਦਈਏ ਮਾਨਤਾ ਨਾ, ਪਹਿਲੇ ਆਪਾਂ ਵੀਡੀਓ ਪਾਈ ਆ, ਦੇ ਦਈਏ ਭਾਅ ਨਾਲ ਹੀ ਡੰਗਰ ਅੱਜ।
60 ਤੋਂ 2000 ਮਾਨ ਕਰ ਦਾਂਗੇ ਵੀਰ ਜੀ।
2000 ਵੀਰ ਕਹਿੰਦਾ 60 ਚੋਂ ਮਾਨ ਕਰ ਦਾਂਗੇ। ਬਾਕੀ ਕੋਈ ਵੀਰ ਭਰਾ ਫੋਨ ਲਾਵੇ ਤੇ ਚੱਲ ਮਾਨਤਾਨ ਕਰਨਗੇ ਫੋਨ ਤੇ, ਹੋਰ ਕਰ ਦੇਣਗੇ ਛੋਟ ਛੱਪਾ।
ਹਾਂਜੀ ਹਾਂਜੀ।
ਬਾਕੀ ਤਾਜ਼ੀ ਸੂਈ ਜੇ ਬਿਲਕੁਲ ਵੈੜ।
ਹਾਂਜੀ, ਪੂਰਾ ਮਾਨਤਾਨ ਕਰਾਂਗੇ।
ਤੇ ਕਿੰਨਾ ਕੁ ਦੁੱਧ ਵੀਰ ਜੀ ਦੇ ਦੇ ਸਕਦੀ ਵੈੜ?
ਦੁੱਧ ਵੀਰ ਜੀ ਸੇਵਾ ਤੇ ਡਿਪੈਂਡ ਜੇ, 18 ਵੀ ਦੇ ਸਕਦੀ ਜੇ, 16 ਵੀ ਦੇ ਸਕਦੀ ਜੇ।
ਠੀਕ ਹੈ ਜੀ, 18 ਵੀ ਦੇ ਸਕਦੀ, 16 ਵੀ ਦੇ ਸਕਦੀ।
ਹਾਂਜੀ ਵੀਰ ਜੀ। ਹਾਂਜੀ।
ਆ ਜਾਓ ਦੂਜੇ ਨੰਬਰ ਵਾਲੀ ਮੈਂ। ਇਹ ਸੂਈ ਸਵਾਈ ਜੇ?
ਸੂਈ ਸਵਾਈ ਮੈਂ ਜੇ, ਕੋਈ 20 ਦਿਨਾਂ ਦੀ ਗਿਣ ਲੇ, ਕੋਈ 25 ਦੀ ਗਿਣ ਲੇ।
ਅੱਛਾ ਜੀ, ਕਿੰਨਵਾਂ ਸੂਆ ਜੇ?
ਹਾਂਜੀ। ਸੂਆ ਵੀਰ ਜੀ ਤੀਜਾ ਹੋਊਗਾ।
ਅੱਛਾ, ਤੀਜਾ ਸੂਆ ਹੋਊਗਾ।
ਹਾਂਜੀ।
ਬਾਕੀ ਇਹ ਵੀ ਚੰਗੇ ਹਾਈਟ ਦੀ ਆ, ਚੰਗੇ ਥਣ ਚੱਡੇ ਦੀ, ਬਹੁਤ ਸਾਫ਼ ਆ। ਤੇ ਖੋਲੀ ਬਹੁ, ਖੋਲ ਕੇ ਵਿਖਾਈਏ ਇਹ ਵੀ।
ਬਹੁਤ ਸੋਹਣੀ।
ਕਿੰਨਾ ਦੁੱਧ ਤਿਆਰ ਜੇ ਥੱਲੇ?
ਵੀਰ ਜੀ 11 ਕਿਲੋ ਦੁੱਧ ਤਿਆਰ ਹੋਊਗਾ।
ਠੀਕ ਹੈ, 11 ਕਿਲੋ ਵੀਰ ਕਹਿੰਦਾ ਦੁੱਧ ਤਿਆਰ ਹੋਊਗਾ। ਬਾਕੀ ਵੇਖੋ ਥਣਾਂ ਦਾ ਸਾਈਜ਼ ਤੇ ਚੰਗੇ ਵੱਡੇ ਕੱਦ ਕਾਠ ਦੀ ਆ। ਵੇਖੋ ਥਣਾਂ ਦਾ ਸਾਈਜ਼ ਤੇ ਗੈਪ ਵੇਖੋ। ਲੈ ਜਾਓ। ਚੰਗੀ ਵੀਰ ਜੀ, ਥੱਲਿਓਂ ਵੀ ਮੈਂ ਚੰਗੀ ਤਿਆਰ ਹੋਈ ਆ। ਦੁੱਧ 11 ਕਿਲੋ ਵੀਰ ਕਹਿੰਦਾ ਤਿਆਰ ਆ। ਉੱਦਾਂ ਵੀ ਸਾਂਭੀ ਆ ਕਿਸੇ ਵੀਰ ਨੇ ਚੰਗੀ ਮੱਝ, ਰਾਜੀ ਬਾਜੀ ਆ, ਕੱਦ ਹਾਈਟ ਦੀ ਵੀ ਚੰਗੀ ਆ। ਮੈਂ ਤੇ ਮਿਲਕ ਵੈਨ ਵੀ ਚੈੱਕ ਕਰੋ ਚੰਗੀ ਜੇ। ਅੱਗੋਂ ਵੇਖੋ ਥਣਾਂ ਦਾ ਸਾਈਜ਼, ਫੇਸ ਕੁਆਲਿਟੀ ਵੇਖੋ, ਦੋਵੇਂ ਅੱਖਾਂ ਬਿੱਲੀਆਂ ਜੇ ਇਹਦੀਆਂ ਮੈਂ ਦੀਆਂ।
ਇਹਦੇ ਮਗਰ ਕੀ ਜੇ?
ਇਹਦੇ ਮਗਰ ਕੱਟਾ ਵੀਰ ਜੀ।
ਅੱਛਾ, ਇਹਦੇ ਮਗਰ ਕੱਟਾ ਜੀ। ਜਵਾਕ ਹੀ ਆਪਾਂ ਤੁਹਾਨੂੰ ਵਿਖਾਉਂਦੇ ਆ ਇਹਦਾ। ਤੇ ਇਹਦਾ ਕੀ ਮੁੱਲ ਕਰਨਾ ਜੇ?
ਮੁੱਲ ਕਰਨ ਵੀਰ ਜੀ 1.15 ਕਰ ਲਈ, 1 10, 1.5 ਦੀ ਮੈਂ ਦੇ ਦਾਂਗੇ।
1.5 ਦੀ ਵੀਰ ਕਹਿੰਦਾ ਮੈਂ ਦੇ ਦਾਂਗੇ, 11 ਕਿਲੋ ਤਿਆਰ। ਕਰ ਦਿਓ ਕੋ ਮਾਨਤਾਨ।
ਲੱਖ ਪੂਰੇ ਦੀ ਦੇ ਦਾਂਗੇ ਵੀਰ ਜੀ।
ਅੱਛਾ, ਲੱਖ ਲੱਖ।
ਹਾਂਜੀ, ਉਹ ਚੋਂ ਮਾਨਤਾਨ ਕਰ ਦਾਂਗੇ।
ਅੱਛਾ, ਕਿੰਨੇ ਦੀ ਕਰ ਦਈਏ ਮਾਨ, ਹੋਰ ਕਰ ਦਈਏ, ਗੁੰਜਾਇਸ਼ ਕਰ ਦਈਏ?
95,000 ਦੀ ਮੈਂ ਦੇ ਦਾਂਗਾ, ਹਾਂ ਨਾ 200 ਰੁਪਇਆ ਛੋਟ ਹੋ ਜਾਊਗੀ।
95,000 ਦੀ ਵੀਰ ਕਹਿੰਦਾ ਮੈਂ ਦੇ ਦਾਂਗੇ, 200 ਰੁਪਈਆ ਛੋੜ ਹੋ ਜੂਗੀ। ਫਿਰ ਵੀ ਵੀਰ ਦੀ ਪਹਿਲੀ ਵੀਡੀਓ ਵਾ, ਕੋਈ ਫੋਨ ਕਰੇ ਤੇ ਕੋਈ ਮਾਨਤਾਨ ਕਰਨਗੇ, ਜਿੰਨਾ ਕਰ ਸਕਦੇ ਹੋਏ ਕਰਨਗੇ ਮਾਨਤਾਨ ਵੱਧ ਤੋਂ ਵੱਧ। ਤੇ ਆ ਜਾਓ ਜੀ ਤੀਜੇ ਨੰਬਰ ਵਾਲੀ।
ਲੈ ਪਾ ਦੋ।
ਇਹ ਗੱਭਣ ਜੇ?
ਹਾਂਜੀ, ਇਹ ਗੱਭਣ ਜੇ, ਦੂਜਾ ਸੂਆ, ਝੋਟੀ ਸੋਹਣੀ ਜੇ।
ਅੱਛਾ, ਦੂਜਾ ਸੂਆ, ਝੋਟੀ ਸੋਹਣੀ ਜੇ ਵੀਰ ਜੀ, ਥੋੜਾ ਨੀਲੀ ਦਾ ਪੱਖ ਰੱਖਦੀ ਆ ਤੇ ਚੰਗੀ ਇਹ ਵੀ ਵੀਰ ਜੀ, ਵਜਨ ਲੋਡ ਵਾਲੀ ਮੱਝ ਆ ਤੇ ਤਿਆਰ ਮੈਂ ਚੰਗੀ ਹੋਊਗੀ। ਪਿੱਠ ਪੁੜੇ ਦੀ ਮੈਂ ਬੜੀ ਚੌੜੀ ਆ। ਇਹਨੂੰ ਤੋਰੋ, ਸਿੰਗ ਸੁੰਗ ਦੀ ਵੀ ਸਾਫ਼ ਆ, ਚੰਗੇ ਵਜਨ ਚ ਆ ਜੇ ਮੈਂ ਖੋਲੋ।
ਬਾਕੀ ਠੰਡੀ ਧੀਰੀ ਗਾਈਆਂ ਵਾਂਗੂ ਜੇ।
ਠੀਕ ਹੈ ਜੀ, ਵੀਰ ਦਾ ਠੰਡੀ ਬਹੁਤ ਹੈ। ਮੈਂ ਚਲੋ ਨੀਲੀ ਦੀ ਇਹੋ ਤਾਂ ਸਿਫਤਾਂ ਠੰਡੀਆਂ ਹੁੰਦੀਆਂ ਮਈਆਂ।
ਲਾਰ ਹੋਏ।
ਘਰ ਪਾ ਕੇ ਖਲਾ ਦੇ।
ਇਦਾਂ ਭਾਵੇਂ ਥੱਲੇ ਬਹਿ ਜਾਓ, ਕੋਈ ਗੱਲ ਹੀ ਨਹੀਂ।
ਲਓ ਜੀ, ਵੀਰਾਂ ਦਾ ਇਦਾਂ ਹੀ ਖਲੀ ਖਲੋਤੀ ਗੱਭਣ ਮੈਂ ਥੱਲੇ ਬਹਿ ਜਾਓ।
ਮੈਂ ਜਿੱਧਰ ਮਰਜ਼ੀ ਬਹਿ ਜਾਓ ਆਵੇ, ਕੋਈ ਗੱਲ ਹੀ ਨਹੀਂ।
ਆ ਵੇਖੋ, ਏਡੀ ਠੰਡੀ ਮੈਂ ਜੇ। ਤੋਰ ਦੋ। ਬਾਕੀ ਵੀ ਥੱਲਿਓਂ ਵੀ ਚੰਗਾ ਲੇਵਾ। ਕਿੰਨੇ ਕੁ ਦਿਨ ਲੈ ਜੂਗਾ ਜੇ?
ਹਫ਼ਤਾ ਕੁ ਵੀਰ ਜੀ ਤੇ ਹਫ਼ਤੇ ਨੂੰ ਆਜੂ, ਤਿਆਰ ਹੋ ਜਾਊਗੀ।
ਅੱਛਾ, ਹਫਤਾ ਇਹਦੇ ਲੈ ਜੂਗੀ, ਹਫਤੇ ਤੱਕ ਤਿਆਰ ਹੋ ਜੂਗੀ ਮੈਂ। ਤੇ ਬਾਕੀ ਮੈਂ ਦੁੱਧ ਵਾਲੀ, ਕੀ ਇਹਦੇ ਰਿਕਾਰਡ ਕੂਡ ਦਾ ਪਤਾ ਕੋਈ ਪਿੱਛੇ ਦੁੱਧ ਦਾ?
ਹਾਂਜੀ, ਪਹਿਲੇ ਸੂਏ ਵੀਰ ਜੀ ਉਹਨਾਂ 12 ਕਿਲੋ ਦੁੱਧ ਚੋਇਆ ਜੇ।
ਅੱਛਾ, ਪਹਿਲੇ ਸੂਏ 12 ਕਿਲੋ ਦੁੱਧ ਆਂਦੇ ਚੋਇਆ ਵਾ। ਠੀਕ ਹੈ, ਚਲੋ ਐਰਕਾਂ ਤੇ ਫਿਰ ਵੱਧ ਕੱਢ ਸਕਦੀ ਹੈ ਨਾ, ਸੇਵਾ ਦਾ ਡਿਪੈਂਡ ਕਰਦਾ।
ਹਾਂਜੀ, ਬਾਕੀ ਸੇਵਾ ਤੇ ਡਿਮਾਂਡ ਤੁਹਾਨੂੰ ਪਤਾ ਸਾਰੀ ਗੱਲ ਦਾ।
ਬਾਕੀ ਵੀਰ ਜੀ ਪਿੱਠ ਪੂੜੇ ਦੀ ਚੰਗੀ ਆ, ਹੈ ਵੀ ਸੋਹਣੀ ਆ, ਸਾਫ਼ ਆ ਤੇ ਬਾਕੀ ਠੀਕ ਹੈ।
ਚੋਣ ਚਾਣ ਚੇਪਣ ਚ ਬੜੀ ਪੋਲੀ ਪਾਲੀ ਆਈ ਜੀ।
ਚਲੋ ਜਿੰਨੇ ਕਿ ਵੀਰ ਭਰਾ ਨੇ ਖੜਨੀ ਆਪਣੀ ਕੋਈ ਤਸੱਲੀ ਕਰ ਲਏ ਆਣ ਕੇ, ਚਿੱਪ ਲਏ, ਜਾਂ ਵੀ ਨਹੀਂ ਆ ਸਕਦਾ ਉਹ ਵੀਡੀਓ ਕਾਲ ਤੇ ਚਿੱਪ ਲਏ, ਫਿਰ ਫੇਸ ਕੁਆਲਿਟੀ ਚੈੱਕ ਕਰਾ ਦਿੰਦੇ ਆ। ਤੇ ਇਹਦਾ ਮੁੱਲ ਕੀ ਕਰਨਾ ਜੇ?
ਇਹਦਾ ਵੀਰ ਜੀ 1,13,000। ਹਾਂਜੀ,
ਅੱਛਾ, ਨਹੀਂ ਜਾਇਜ਼ ਹੀ ਕਰ ਦਈਏ ਇਹਦਾ ਵੀ ਆਪਾਂ।
ਜਾਇਜ਼ ਮਾਨਤਾਨ ਕਰ ਦਾਂਗੇ, 1.5 ਦੀ ਦੇ ਦਾਂਗੇ ਵੀਰ ਜੀ।
ਹਾਂ, ਚਲੋ ਕਿਸੇ ਨੇ ਸਾਂਭਣੀ ਆ, ਕੋਈ ਦੱਸ ਦੇਣਾ ਜੇ ਖੜਨੀ ਆ, ਖੜਦੀ ਆ ਨਾ।
1.5 ਦੀ ਵੀਰ ਜੀ ਦੇ ਦਾਂਗੇ।
1.5 ਦੀ ਹੋਰ ਕਰ ਦਈਏ ਮਾਨ ਮੈਂ ਤੇਰਾ।
ਹਾਂਜੀ, ਮੈਂ ਤਾਂ ਕੋਈ ਗੁੰਜਾਇਸ਼ ਨਹੀਂ ਛੱਡੀ ਤੇ
ਨਹੀਂ, ਕੱਢ ਦਈਏ ਥੋੜੀ ਫਰਕ ਨਾਲੇ ਕੋਈ ਸਾਂਭ ਲੂ। ਚਲੋ ਕੱਚੀ ਮੈਂ ਥੋੜੀ ਜਿਹੀ।
1.3 ਦੀ ਦੇ ਦਾਂਗੇ, ਬਾਕੀ ਮਾਨਤਾਨ ਹੋ ਜਾਊਗਾ।
1.3 ਦੀ ਦੇ ਦਾਂਗੇ, ਵੀਰ ਕਹਿੰਦਾ ਵੀ 1.3 ਦੀ ਦੇ ਦਾਂਗੇ। ਕੋਈ ਫੋਨ ਲਾਵੇ ਵੀਰ ਕੋਈ ਜ਼ਰੂਰ ਮਾਨਤਾਨ ਕਰਨਗੇ, ਮੌਕੇ ਤੇ ਮਾਨਤਾਨ ਕਰਨਗੇ। ਤੇ ਬਾਕੀ ਵੀਰ ਜੀ ਉਹ ਮੈਂ ਤਾਂ ਤੁਹਾਨੂੰ ਜਵਾਕ ਵਿਖਾ ਦੇਣਾ, ਜਿਹੜੀ ਸੂਈ ਵਿਚਕਾਰਲੀ ਮੱਝ, ਉਹਦਾ ਆਹ ਕੱਟਾ ਜੇ। ਆਹ ਕੱਟੇ ਤੋਂ ਕੋਈ ਅੰਦਾਜ਼ਾ ਲਾ ਲੇ, ਕੋਈ ਹਫ਼ਤੇ ਖੰਡ ਦੀ ਸੂਈ ਹੋਊਗੀ, ਕੋਈ 2 ਦਿਨ ਜਾਂ ਵੱਧ ਜਾਂ ਘੱਟ ਗਈ, ਬੱਚੇ ਤੋਂ ਅੰਦਾਜ਼ਾ ਕੋਈ ਲਾ ਸਕਦਾ ਹੈ। ਤੇ ਬਾਕੀ ਵੀਰ ਜੀ ਤਿੰਨੇ ਡੰਗਰ ਦੋ ਸੂਈਆਂ ਸਵਾਈਆਂ ਗੱਭਣ ਆ, ਇਹ ਆਪਣੀਆਂ ਵੇਖ ਚਾਖ ਕੇ ਤੇ ਵੀਰ ਨੂੰ ਫੋਨ ਲਾ ਸਕਦਾ ਆ ਤੇ ਮਾਣ ਵੱਧ ਤੋਂ ਵੱਧ ਕਰਨਗੇ। ਬਾਕੀ ਵੀਰ ਜੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।